ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜਾ ਪੰਜਾਬ ਦੇ ਵਿੱਚ ਪਿਛਲੇ ਦਿਨੀ ਹੜ੍ਹ ਆਇਆ ਸੀ, ਉਸ ਇਲਾਕੇ ਵਿੱਚ ਖੜੇ ਹਾਂ। ਸੁਲਤਾਨਪੁਰ ਦੇ ਲਾਗੇ ਬਾਊਪੁਰਾ, ਸਾਂਗਰਾ, ਬਾਲਕ ਦੀਦਾ ਪਿੰਡਾਂ ਦੇ ਵਿੱਚ ਖੜੇ ਹਾਂ, ਜਿਨ੍ਹਾਂ ਦੇ ਵਿੱਚ 10 ਤੋਂ 12 ਪਿੰਡਾਂ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ। ਫਸਲਾਂ ਦਾ ਨੁਕਸਾਨ ਹੋਇਆ ਵਾ, ਪੱਠਿਆਂ ਦਾ ਨੁਕਸਾਨ ਹੋਇਆ, ਜ਼ਿਮੀਂਦਾਰਾਂ ਦੇ ਹਰ ਇੱਕ ਚੀਜ਼ ਦਾ ਨੁਕਸਾਨ ਹੋਇਆ ਵਾ। ਅਸੀਂ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਇਸ ਟਾਈਮ ਜਿਹੜੀ ਇੱਥੇ ਖਾਲਸਾ ਏਡ ਦੀ ਟੀਮ ਪਹਿਲੇ ਦਿਨ ਤੋਂ ਲੈ ਕੇ ਕੰਮ ਕਰ ਰਹੀ ਆ, ਜੋ ਅਸੀਂ ਅਸੈਸਮੈਂਟ ਕੀਤੀ ਗਰਾਊਂਡ ਦੇ ਉੱਤੇ, ਜ਼ਿਮੀਂਦਾਰਾਂ ਨੂੰ ਮੇਨ ਹਰੇ ਚਾਰੇ ਦੀ, ਅੱਛਾ ਮੱਕੀ ਦੇ ਅਚਾਰ ਦੀ ਤੇ ਪਸ਼ੂਆਂ ਦੇ ਕੋਈ ਚੋਕਰ, ਫੀਡ ਜਾਂ ਹੋਰ ਕਿਸੇ ਵੰਡ ਦੀ ਲੋੜ ਆ। ਤੁਸੀਂ ਜਿਹੜੇ ਵੀ ਵੀਰ ਇਸ ਚੀਜ਼ ਦੇ ਵਿੱਚ ਸਹਿਯੋਗ ਕਰਨਾ ਚਾਹੁੰਦੇ ਆ, ਜਾਂ ਤੁਸੀਂ ਡਾਇਰੈਕਟ ਇਹਨਾਂ ਨਾਲ ਪਿੰਡਾਂ ਤੇ ਆਣ ਕੇ ਮੋਤਬਰਾਂ ਨਾਲ ਸੰਪਰਕ ਕਰ ਸਕਦੇ ਆ, ਜਾਂ ਤੁਸੀਂ ਸਾਡੇ ਨਾਲ ਥੱਲੇ ਵੀਡੀਓ ਦੇ ਫੋਨ ਨੰਬਰ ਅਸੀਂ ਪਾਵਾਂਗੇ ਇੱਕ, ਉੱਤੇ ਸੰਪਰਕ ਕਰਕੇ ਤੁਸੀਂ ਸਾਨੂੰ ਦੱਸ ਸਕਦੇ ਆ, ਤਾਂ ਕਿ ਉਹ ਅਸੀਂ ਇਹਨਾਂ ਨੂੰ ਟਾਈਮ ਟੂ ਟਾਈਮ ਜਿਹੜਾ ਵਾ ਉਹ ਪਹੁੰਚਾਈਏ। ਅਜੇ ਅੱਜ ਵੀ ਜੇ ਪਾਣੀ ਨਿਕਲ ਜਾਂਦਾ ਤਾਂ ਵੀ ਇੱਕ ਮਹੀਨਾ 2 ਮਹੀਨੇ ਸਾਨੂੰ ਇਹ ਲੱਗ ਜਾਣੇ ਆ ਪੱਠੇ ਬੀਜਣ ਨੂੰ। ਅਸੀਂ ਇਹਨਾਂ ਪਰਿਵਾਰਾਂ ਦੀ ਵੱਧ ਤੋਂ ਵੱਧ ਸਪੋਰਟ ਕਰੀਏ। ਇਸ ਪ੍ਰੋਜੈਕਟ ਨੂੰ ਤੁਸੀਂ ਸਪੋਰਟ ਕਰਨ ਵਾਸਤੇ ਥੱਲੇ ਡੋਨੇਸ਼ਨ ਦਾ ਲਿੰਕ ਆ, ਉਹਦੇ 'ਚ ਤੁਸੀਂ ਖਾਲਸਾ ਏਡ ਨੂੰ ਸਪੋਰਟ ਕਰ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।